ਫੁੱਫੜ ਜੀ ਦੀ ਕਾਲ। ਹੈਲੋ, ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਪੁੱਤਰ, ਹੋਰ ਘਰ ਪਰਿਵਾਰ ਸਭ ਠੀਕ ਹੈ?
ਹਾਂਜੀ, ਸਭ ਚੰਗਾ ਹੈ। ਉੱਥੇ ਦੱਸੋ ਫੁੱਫੜ ਜੀ, ਸਾਰੇ ਕਿਵੇਂ ਨੇ?
ਸ਼ੁਕਰ ਹੈ ਬੇਟੇ ਰੱਬ ਦਾ, ਇੱਥੇ ਸਭ ਠੀਕ ਹੈ। ਬੇਟੇ, ਤੁਹਾਡੇ ਡੈਡੀ ਜੀ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਤੁਸੀਂ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ।
ਹਾਂਜੀ, ਬਾਕੀ ਤਾਂ ਸਾਰੀ ਗੱਲ ਡੈਡੀ ਜੀ ਨੇ ਦੱਸ ਦਿੱਤੀ ਹੈ।
ਹਾਂਜੀ, ਦੱਸੋ ਪੁੱਤਰ।
ਬਾਕੀ ਤਾਂ ਸਭ ਠੀਕ ਹੈ ਫੁੱਫੜ ਜੀ, ਪਰ ਮੁੰਡਾ ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦਾ? ਇਹ ਪਤਾ ਕਰ ਲਿਆ ਸੀਗਾ?
ਕੀ ਗੱਲ ਕਰਦੇ ਹੋ ਪੁੱਤਰ, ਮੁੰਡਾ ਚੰਗੇ ਘਰ ਦਾ ਹੈ। ਨਸ਼ੇ ਦਾ ਕੋਈ ਸਵਾਲ ਪੈਦਾ ਨਹੀਂ ਹੁੰਦਾ।
ਫੁੱਫੜ ਜੀ, ਨਸ਼ੇ ਦੀ ਆਦਤ ਕਿਸੇ ਨੂੰ ਵੀ ਪੈ ਸਕਦੀ ਹੈ। ਚੰਗੇ ਚੰਗੇ ਘਰਾਂ ਦੇ ਮੁੰਡੇ ਵੀ ਇਹ ਰਾਹ ਫੜ ਲੈਂਦੇ ਨੇ।
ਨਹੀਂ ਨਹੀਂ ਪੁੱਤਰ, ਮੈਂ ਬਚਪਨ ਤੋਂ ਜਾਣਦਾ, ਐਦਾਂ ਦੀ ਕੋਈ ਗੱਲ ਨਹੀਂ ਹੈ।
ਠੀਕ ਹੈ ਫੁੱਫੜ ਜੀ, ਪਰ ਜੇ ਸਮੇਂ ਸਿਰ ਹੀ ਪਤਾ ਲੱਗ ਜਾਵੇ ਤਾਂ ਚੰਗਾ ਹੈ, ਫਿਰ ਬਾਅਦ ਵਿੱਚ ਪਛਤਾਉਣਾ ਨਹੀਂ ਪੈਂਦਾ।
ਪੁੱਤਰ, ਮੈਂ ਉਹਦੇ ਮਾਪਿਆਂ ਤੋਂ ਕਨਫਰਮ ਕੀਤਾ ਸੀਗਾ, ਉਹ ਕਹਿੰਦੇ ਸਭ ਠੀਕ ਹੈ।
ਮਾਪੇ ਕਦੇ ਵੀ ਆਪਣੀ ਸਹੀ ਗੱਲ ਨਹੀਂ ਦੱਸਦੇ ਫੁੱਫੜ ਜੀ, ਉਹ ਤਾਂ ਇਹੀ ਕਹਿਣਗੇ ਸਾਡਾ ਮੁੰਡਾ ਤਾਂ ਠੀਕ ਹੈ, ਪਰ ਕਿਹੜੀ ਸੰਗਤ ਹੈ, ਕਿਸ ਨਾਲ ਘੁੰਮਦਾ ਹੈ, ਇਹ ਸਭ ਵੀ ਦੇਖਣਾ ਚਾਹੀਦਾ ਹੈ।
ਹਾਂ, ਗੱਲ ਤਾਂ ਠੀਕ ਹੈ ਪੁੱਤਰ ਤੇਰੀ।
ਮਾਪੇ ਕਈ ਵਾਰੀ ਝੂਠ ਵੀ ਬੋਲ ਦਿੰਦੇ ਨੇ ਫੁੱਫੜ ਜੀ, ਸੋਚਦੇ ਨੇ ਵਿਆਹ ਤੋਂ ਬਾਅਦ ਆਪੇ ਹੀ ਛੱਡ ਦੇਵੇਗਾ, ਪਰ ਵਿਆਹ ਤੋਂ ਬਾਅਦ ਫਿਰ ਕੁੜੀ ਦੀ ਜ਼ਿੰਦਗੀ ਖੇਡ ਬਣ ਜਾਂਦੀ ਹੈ। ਇੱਕ ਕੁੜੀ ਆਪਣੇ ਪਤੀ ਨਾਲ ਗਰੀਬੀ ਝੱਲ ਲਵੇਗੀ, ਭੁੱਖੀ ਤਿਹਾਈ ਵੀ ਕੱਟ ਲਵੇਗੀ, ਜ਼ਮੀਨ ਘੱਟ ਹੋਵੇ ਤਾਂ ਵੀ ਗੁਜ਼ਾਰਾ ਕਰ ਲੈਣਗੇ, ਉਹ ਤਾਂ ਮਿਲ ਕੇ ਵੀ ਕਮਾ ਲੈਣਗੇ। ਪਰ ਫੁੱਫੜ ਜੀ, ਜਦੋਂ ਪਤੀ ਹੀ ਨਸ਼ੇੜੀ ਨਿਕਲਦਾ ਹੈ ਤਾਂ ਕੁੜੀ ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਉਸ ਸਮੇਂ ਇੱਕ ਕੁੜੀ ਜ਼ਿੰਦਗੀ ਦੀ ਬਾਜ਼ੀ ਹਾਰ ਜਾਂਦੀ ਹੈ, ਉਹਨੂੰ ਕੁਝ ਨਹੀਂ ਸੁੱਝਦਾ। ਫਿਰ ਉਸਦੇ ਮਨ ਵਿੱਚ ਨਕਾਰਾਤਮਕ ਸੋਚ ਵਸ ਜਾਂਦੀ ਹੈ, ਘਰ ਬਰਬਾਦੀ ਵੱਲ ਚੱਲ ਪੈਂਦਾ ਹੈ।
ਗੱਲ ਤਾਂ ਠੀਕ ਹੈ ਪੁੱਤਰ।
ਮੁੰਡੇ ਦੇ ਮਾਪੇ ਬੇਗਾਨੀ ਧੀ ਦਾ ਦਰਦ ਕਿੱਥੇ ਸਮਝਦੇ ਹਨ ਫੁੱਫੜ ਜੀ?
ਉਹ ਤਾਂ ਆਪਣੀ ਦੂਰ ਦੀ ਰਿਸ਼ਤੇਦਾਰੀ ਚੋਂ ਹੀ ਹੈ ਪੁੱਤਰ।
ਆਪਣੇ ਗੁਆਂਢੀ ਤਾਏ ਦੀ ਕੁੜੀ ਦਾ ਰਿਸ਼ਤਾ ਵੀ ਫੁੱਫੜ ਜੀ ਆਪਣੇ ਰਿਸ਼ਤੇਦਾਰਾਂ ਨੇ ਹੀ ਕਰਵਾਇਆ ਸੀਗਾ। ਮੁੰਡਾ ਜਮਾਂ ਹੀ ਨਸ਼ੇੜੀ ਨਿਕਲਿਆ, ਅੱਜ ਕੱਲ੍ਹ ਉਹ ਨਸ਼ਾ ਛੁਡਾਊ ਕੇਂਦਰ ਵਿੱਚ ਹੈ।
ਹੁਣ ਗੱਲ ਤਲਾਕ ਤੱਕ ਪਹੁੰਚ ਗਈ ਫੁੱਫੜ ਜੀ, ਕੁੜੀ ਦੀ ਤਾਂ ਸਾਰੀ ਜ਼ਿੰਦਗੀ ਖਰਾਬ ਹੋ ਗਈ।
ਹਾਂਜੀ ਪੁੱਤਰ, ਬਾਅਦ ਚ ਤਾਂ ਬਹੁਤ ਮੁਸ਼ਕਲਾਂ ਹੋ ਜਾਂਦੀਆਂ ਨੇ ਫਿਰ ਤਾਂ।
ਇਸ ਲਈ ਮੈਂ ਚਾਹੁੰਦੀ ਐ ਇਹੋ ਜਿਹੀ ਨੌਬਤ ਹੀ ਨਾ ਆਵੇ। ਸੋਚ ਸਮਝ ਕੇ ਹੀ ਸਾਨੂੰ ਪੱਕਾ ਕਦਮ ਚੱਕਣਾ ਚਾਹੀਦਾ ਹੈ।
ਕਿਹੜਾ ਕਦਮ ਪੁੱਤਰ?
Dope test.
ਕੀ ਕਿਹਾ ਪੁੱਤਰ? Dope test? ਹਾਂਜੀ।
ਹਾਂਜੀ ਫੁੱਫੜ ਜੀ, ਡੋਪ ਟੈਸਟ। ਇਹ ਤਾਂ ਮੇਰੀ ਜ਼ਿੰਦਗੀ ਦਾ ਸਵਾਲ ਹੈ ਫੁੱਫੜ ਜੀ।
ਨਹੀਂ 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 ਪੁੱਤਰ, ਮੈਂ ਮੁੰਡਿਆਂ ਨਾਲ ਇਦਾਂ ਦੀ ਕੋਈ ਗੱਲ ਨਹੀਂ ਕਰ ਸਕਦਾ। ਕਿਵੇਂ ਕਰੂੰ ਗੱਲ ਮੈਂ? ਪੁੱਤਰ, ਮੈਨੂੰ ਇਹ ਗੱਲ ਕਹਿਣ 'ਚ ਬਹੁਤ ਸ਼ਰਮ ਮਹਿਸੂਸ ਹੋ ਰਹੀ ਹੈ ਵੀ ਤੁਸੀਂ ਪਹਿਲਾਂ ਮੁੰਡੇ ਦਾ ਡੋਪ ਟੈਸਟ ਕਰਾਓ।
ਇਹਦੇ 'ਚ ਸ਼ਰਮ ਵਾਲੀ ਕਿਹੜੀ ਗੱਲ ਹੈ ਫੁੱਫੜ ਜੀ? ਜਦੋਂ ਮੁੰਡੇ ਵਾਲੇ ਦਾਜ ਮੰਗਦੇ ਨੇ, ਉਹਨਾਂ ਨੂੰ ਸ਼ਰਮ ਨਹੀਂ ਆਉਂਦੀ? ਡੋਪ ਟੈਸਟ ਕਰਾਉਣਾ ਮੇਰਾ ਹੱਕ ਹੈ। ਮੈਂ ਬਿਨਾਂ ਇਹ ਕਰਵਾਏ ਇੰਨਾ ਵੱਡਾ ਫੈਸਲਾ ਨਹੀਂ ਲੈ ਸਕਦੀ।
ਪੁੱਤਰ, ਫਿਰ ਵੀ ਇੱਕ ਵਾਰ ਨਾ ਆਪਾਂ ਮਾਪਿਆਂ ਨਾਲ ਬੈਠ ਕੇ ਸਲਾਹ ਕਰ ਲੈਣੇ ਇਸ ਮਸਲੇ ਤੇ।
ਮਾਪੇ ਤਾਂ ਕੁੜੀ ਦਾ ਵਿਆਹ ਕਰ ਦਿੰਦੇ ਹਨ, ਪਰ ਜ਼ਿੰਦਗੀ ਤਾਂ ਕੁੜੀ ਨੇ ਹੀ ਕੱਟਣੀ ਹੁੰਦੀ ਹੈ।
ਸੁਣੋ ਪੁੱਤਰ, ਮੈਂ ਤੁਹਾਡੇ ਵਿਆਹ ਦੀ ਕੀ ਗੱਲ ਛੇੜ ਲਈ, ਤੁਸੀਂ ਤਾਂ ਨਾ ਮੇਰੇ ਨਾਲ ਆਡਾ ਹੀ ਲਾ ਲਿਆ।
ਨਹੀਂ ਫੁੱਫੜ ਜੀ, ਮੈਂ ਤੁਹਾਡੇ ਨਾਲ ਕੋਈ ਆਡਾ ਨਹੀਂ ਲਾਇਆ। ਗੱਲ ਨਸ਼ਿਆਂ ਦੀ ਹੈ। ਵਿਆਹ ਤਾਂ ਰਿਸ਼ਤੇ ਜੋੜਦਾ ਹੈ, ਪਰ ਨਸ਼ਾ ਘਰ ਤੋੜਦਾ ਹੈ। ਇਸੇ ਕਰਕੇ ਮੈਂ ਚਾਹੁੰਦੀ ਹਾਂ ਕਿ ਹਰ ਭੈਣ ਆਪਣਾ ਹੱਕ ਆਪ ਪਛਾਣੇ, ਹਿੰਮਤ ਨਾਲ ਖੜ੍ਹੀ ਹੋਵੇ ਤੇ ਡਰ ਨੂੰ ਤਿਆਗ ਦੇਵੇ। ਨਸ਼ਿਆਂ ਨੇ ਸਾਡੇ ਘਰਾਂ ਨੂੰ ਉਜਾੜੇ ਵੱਲ ਧੱਕਤਾ। ਸਾਡੀ ਨੌਜਵਾਨ ਪੀੜ੍ਹੀ ਨੂੰ ਸੁਪਨੇ ਦੇ ਬਦਲੇ ਬਰਬਾਦੀ ਦਿੱਤੀ ਹੈ। ਹੁਣ ਸਮਾਂ ਆ ਗਿਆ ਹੈ ਕਿ ਇਹ ਜੰਗ ਅਸੀਂ ਸਾਰੇ ਮਿਲ ਕੇ ਲੜੀਏ। ਇਸੇ ਕਰਕੇ ਮੇਰਾ ਹਰ ਕਦਮ, ਹਰ ਸਾਹ ਇੱਕੋ ਆਵਾਜ਼ ਉਚਾਰਦਾ ਹੈ, ਮੇਰਾ ਯੁੱਧ ਨਸ਼ਿਆਂ ਵਿਰੁੱਧ।